Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੋਰ ਕਰਨੀ ਹੈ, ਜਿੰਨੇ ਵੀ ਆਪਣੇ ਵੀਰ ਭਰਾ ਜਿਹੜੇ ਆ ਪੱਠਿਆਂ ਦੀ ਸੇਵਾ ਕਰਦੇ ਆ ਜਾਂ ਰਾਸ਼ਨ ਦੀ ਸੇਵਾ ਕਰਦੇ ਆ, ਉਹ ਕਿਤੇ ਵੀ ਜਾਂਦੇ ਆ, ਜਿਹੜੀ ਵੀ ਜਗ੍ਹਾ ਜਾਂਦੇ ਆ, ਉੱਥੋਂ ਦੇ ਜਿਹੜੇ ਜਾਂ ਤਾਂ ਪੰਚਾਇਤ ਨੂੰ ਜਾਂ ਉੱਥੇ ਜਿਹੜੇ ਕੈਂਪ ਲੱਗੇ ਹੋ ਜਥੇਬੰਦੀਆਂ ਸੁਸਾਇਟੀਆਂ ਦੇ, ਉਹਨਾਂ ਦੇ ਸੰਪਰਕ ਵਿੱਚ ਆਉਣ, ਉਹਨਾਂ ਨਾਲ ਕੰਟੈਕਟ ਕਰਕੇ ਜਿੱਥੇ ਲੋੜ ਉੱਥੇ ਪ੍ਰੋਵਾਈਡ ਕਰਨ ਸਮਾਨ। ਜ਼ਿਆਦਾਤਰ ਉੱਥੇ ਕੀ ਹੋ ਰਿਹਾ ਆ ਵੀ ਪਿੱਛੇ ਸਮਾਨ ਪਹੁੰਚਦਾ ਨਹੀਂ ਪਿਆ, ਅੱਗੇ ਇਹੋ ਜਿਹੇ ਲੋਕ ਖੜੇ ਆ ਜਿਨ੍ਹਾਂ ਨੇ ਕਹਿ ਲਓ ਵੀ ਜਿਨ੍ਹਾਂ ਨੂੰ ਸ਼ਰਮ ਦਾ ਘਾਟਾ ਕਹਿ ਸਕਦਾ ਵੀ ਉਹਨਾਂ ਨੂੰ ਸ਼ਰਮ ਦਾ ਘਾਟਾ ਵੀ ਹੈ ਨਹੀਂਗਾ ਵੀ ਰੋਡਾਂ ਦੇ ਉੱਤੇ ਆਇਓ ਆ, ਉਹ ਅੱਗੇ ਸਮਾਨ ਪਹੁੰਚਣ ਹੀ ਨਹੀਂ ਦਿੰਦੇ, ਬਸ ਮਰ ਗਏ, ਲੁੱਟ ਗਏ, ਇਹੋ ਜਿਹੀਆਂ ਗੱਲਾਂ ਕਰਕੇ ਤਾਂ ਉੱਥੇ ਹੀ ਸਮਾਨ ਜਿਹੜਾ ਆ ਉਹ ਲਹਾ ਲੈਂਦੇ ਆ।
ਲੋ ਜੀ, ਨਾਲ ਭਾਜੀ ਹੁਣੀ ਆਏ ਆ। ਭਾਜੀ, ਤੇ ਦੇਖੋ ਜੀ, ਟਰਾਲੀ ਲੋਡ ਹੋ ਰਹੀ ਹੈ ਜੀ। ਇਹ ਛੋਟੀ ਟਰਾਲੀ ਹੈ ਜੀ ਤੇ ਉਧਰ ਆਪਣੀ ਵੱਡੀ ਟਰਾਲੀ ਖੜੀ ਆ, ਉਹ ਭਰ ਹੋ ਰਹੀ ਆ। ਤੇ ਅੱਜ ਮੌਸਮ ਠੀਕ ਆ, ਅੱਜ ਮੀਂਹ ਵਾਲਾ ਹੈ ਨਹੀਂ, ਰਾਤੀ ਉਹਦਾ ਮੀਂਹ ਪਿਆ ਆ। ਤੇ ਦੇਖੋ ਜੀ, ਲੱਗੇ ਆ ਆਪਣੇ ਭਰਾ ਸਾਰੇ ਸੇਵਾ ਕਰਨ, ਦੇਖ ਸਕਦੇ ਹੋ ਤੁਸੀਂ। ਚੱਲ ਛੱਡਿਓ ਤੁਸੀਂ, ਛੱਡਿਓ। ਲੋ ਜੀ, ਇਹ ਹੁਣ ਲਾਈ ਜਾਂਦੇ, ਅੱਗੇ ਜਾ ਕੇ ਆਪਾਂ ਭਰੀ ਜਾਂਦੇ ਟਰਾਲੀਆਂ। ਆਹ ਸਾਰਾ ਖੱਤਾ ਹੋ ਗਿਆ ਖਾਲੀ, ਉਧਰਲਾ ਰਹਿ ਗਿਆ ਤੇ ਆਪਾਂ ਲੱਦਾਂਗੇ ਫਿਰ ਉਹ ਉਤਲੇ। ਉਹ ਵੱਢ ਰਹੇ ਆ, ਆਪਾਂ ਚੱਕ ਰਹੇ ਆ। ਸੁੱਟ ਦੇ ਉੱਤੇ।
ਏਦਾਂ ਸੌਖਾ ਕੰਮ।
ਹਾਂ, ਇਦਾਂ ਠੀਕ ਆ ਨਾ ਭਾਜੀ? ਇਹਨਾਂ ਦੇ ਹੈ ਵੀ ਹਲਕੇ ਆ ਜਵਾਰ, ਸੁੱਕੀ ਜਵਾਰ। ਕਿਉਂ ਨਹੀਂ ਆਉਂਦੀ? ਨਹੀਂ ਆਉਂਦੀ, ਲੈ ਜਾਓ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਅੱਜ ਚਾਰ ਸਤੰਬਰ ਤੇ ਬਾਕੀ ਵੀਡੀਓ ਅਜੇ ਬਹੁਤ ਪਈਆਂ ਮੇਰੀਆਂ, ਉਹ ਵੀ ਆਉਣੀਆਂ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਸ। ਤੇ ਹੁਣ ਵੀਡੀਓ ਪਾਈ ਜਾਣੀ ਆਪਾਂ, ਤੇ ਹਜੇ ਬਹੁਤ ਜ਼ਿਆਦਾ ਪੈਂਡਿੰਗ ਵੀਡੀਓ ਪਈਆਂ ਆ, ਐਡੀਟਿੰਗ ਕਰਨ ਵਾਲੀਆਂ ਬਹੁਤ ਜ਼ਿਆਦੀਆਂ ਪਈਆਂ ਆ। ਤੇ ਦੇਖੋ ਜੀ, ਟਰੈਕਟਰ ਚਾਰ ਬੰਦੇ ਭਰੀ ਜਾਂਦੇ ਆ ਛੋਟੀ ਟਰਾਲੀ ਤੇ ਦੋ ਬੰਦੇ ਉਧਰ ਵੱਡੀ ਟਰਾਲੀ ਭਰੀ ਜਾਂਦੇ ਆ ਜੀ। ਲਓ ਜੀ, ਤਰੀਕ ਹੈਗੀ ਚਾਰ ਸਤੰਬਰ ਤੇ ਬਾਕੀ ਆਪਾਂ ਸਵੇਰੇ ਛੱਡ ਕੇ ਆਵਾਂਗੇ ਟਰਾਲੀ ਲੋਡ ਕਰਕੇ ਤੇ ਅੱਜ ਆਪਾਂ ਭਰਾਂਗੇ ਕਿਉਂਕਿ ਟਾਈਮ ਹੋ ਗਿਆ, ਸਾਢੇ ਚਾਰ ਹੋ ਗਏ ਆ ਸ਼ਾਮ ਦੇ ਤੇ ਸਾਨੂੰ ਨਹੀਂ ਤਾਂ ਫਿਰ ਹਨੇਰਾ ਹੋ ਜਾਣਾ ਜਾਂਦੇ ਜਾਂਦੇ। ਤੇ ਕੱਲ੍ਹ ਨੂੰ ਜਾਵਾਂਗੇ ਸਵੇਰੇ ਤਸੱਲੀ ਨਾਲ ਤੇ ਫਿਰ ਆਪਾਂ ਜਾਵਾਂਗੇ। ਅੱਜ ਬੰਦੇ ਸਿਰਫ ਸੱਤ ਅੱਠ ਜਣੇ ਆਏ ਆ, ਬਾਕੀ ਸਾਰੇ ਕੰਮਾਂ ਕਾਰਾਂ ਤੇ ਗਏ ਆਪਣੇ। ਤੇ ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਵੀ ਦਿਖਾਇਆ ਜਾਊਗਾ ਇਸ ਬਲੌਗ ਦੇ ਵਿੱਚ। ਲੋ ਜੀ, ਹੁਣ ਕਹਿੰਦੇ ਚਾਹ ਪੀ ਲਓ ਜੀ। ਚਾਹ ਪੀ ਕੇ ਫੇਰ ਲੱਗੀ ਹੈ ਜੀ ਤੇ ਫਿਰ ਆਹ ਭਰੀਏ ਸਾਰੀਆਂ ਭਰੀਆਂ ਟਰਾਲੀ ਵਿੱਚ। ਠੀਕ ਹੈ ਜੀ, ਤਾਂ ਨਾ ਨਾ ਦਿਖਾਈ ਜਾਵੇਗਾ। ਲੋ ਜੀ, ਥੱਲੜਾ ਖੱਤਾ ਹੋ ਗਿਆ ਖਾਲੀ, ਹੁਣ ਆ ਗਿਆ ਆਪਾਂ ਉੱਤੇ ਵਾਲੇ ਖੱਤੇ 'ਚ। ਤੇ ਬਾਕੀ ਮੁੰਡਿਆਂ 'ਚ ਜ਼ੋਰ ਦੇਖੋ ਜੀ ਕਿੰਨਾ, ਮਿੰਟੋ ਮਿੰਟ ਖੱਤਾ ਖਾਲੀ ਕਰਤਾ ਸਾਰਾ। ਕਿਉਂ ਭਾਜੀ, ਪੂਰਾ ਜ਼ੋਰ ਹੈ?
ਘਰੇ ਨਹੀਂ ਹੈਗਾ ਅੱਜ। ਚਿੱਕੜ ਨਹੀਂ ਹੈਗਾ ਅੱਜ।
ਆਹੋ, ਚਿੱਕੜ ਹੈ ਨਹੀਂ ਅੱਜ ਨਾ, ਅੱਜ ਠੀਕ ਆ ਉਦਾਂ। ਤੇ ਸਾਰਾ ਕਰਤਾ ਥੱਲੜਾ ਖੱਤਾ ਖਾਲੀ ਤੇ ਹੁਣ ਹੁਣ ਉੱਤਲਾ ਕਰਨਾ ਤੇ ਫਿਰ ਟਰਾਲੀ ਹੋ ਗਈ ਲੋਡ ਆਪਣੀ ਤੇ ਦੂਜੀ ਆ ਰਹੀ ਟਰਾਲੀ, ਫਿਰ ਉਹ ਕਰਾਂਗੇ, ਫਿਰ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ।
ਲੋ ਜੀ, ਟਰਾਲੀ ਆਪਣੀ ਹੋ ਗਈ ਪੂਰੀ ਫੁੱਲ ਤੇ ਹੁਣ ਦੂਜੀ ਟਰਾਲੀ ਆ ਰਹੀ ਹੈ ਟਰਾਲਾ, ਤੇ ਉਹ ਕਰਾਂਗੇ ਫੁੱਲ। ਤੇ ਇਹ ਬੰਨਤੇ ਆ ਸਾਰੀ ਰਸ- ਪੂਰੀ ਰੱਸਿਆਂ ਨਾਲ, ਤੇ ਇਹ ਲੈ ਕੇ ਜਾਵਾਂਗੇ ਆਪਾਂ ਸਵੇਰੇ ਦੋ ਟਰਾਲੀਆਂ, ਠੀਕ ਹੈ ਜੀ। ਇਹ ਕਰਤੀ ਪੂਰੀ ਲੋਡ ਜੀ, ਟਰਾਲੀ ਆ ਰਹੀ ਆ। ਤੇ ਭਾਜੀ ਉਧਰ ਰੱਖ, ਉਧਰ ਨੂੰ ਸਿੱਧੀ ਸਿੱਧੀ ਕਰ ਭਾਈ ਨੇ, ਸਿੱਧੀ ਸਿੱਧੀ। ਜਦੋਂ ਦੂਜੀ ਟਰਾਲੀ ਆਉਂਦੀ ਆ ਫੇਰ ਤੁਹਾਨੂੰ ਮੈਂ ਮਿਲਦਾ, ਠੀਕ ਹੈ ਜੀ। ਤੇ ਆ ਹੋ ਗਈ ਲੋਡ ਪੂਰੀ, ਓਕੇ ਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜੀ, ਦੂਜੀ ਟਰਾਲੀ ਆ ਗਈ ਆ। ਇੱਕ ਕਰਤੀ ਲੋਡ, ਕਰਤੀ ਸਾਈਡ ਤੇ ਖੜੀ, ਤੇ ਦੂਜੀ ਆ ਗਈ ਆ। ਦੂਜੀ ਆਪਾਂ ਕਰਦੇ ਆ ਜੀ ਫੁੱਲ ਟਰਾਲੀ। ਤੇ ਬਾਕੀ ਆ ਦੇਖੋ, ਅੱਜ ਜਵਾਰ ਵੱਢ ਰਹੇ ਆ ਜੀ ਸੁੱਕੀ, ਤੇ ਆਹ ਵਾਲੀ ਵੱਢ ਰਹੇ ਆ। ਤੇ ਦੂਜੀ ਟਰਾਲੀ ਲੋਡ ਹੋ ਰਹੀ ਆ ਜੀ। ਆ ਛੋਟੀ ਟਰਾਲੀ, ਛੋਟੀ ਟਰਾਲੀ ਤੋਂ ਬੜੀ ਟਰਾਲੀ ਲੋਡ ਹੋ ਰਹੀ ਆ ਜੀ। ਤੇ ਬੰਦੇ ਮਿਹਨਤਾਂ ਕਰ ਰਹੇ ਆ ਜੀ। ਦੇਖੋ, ਸਵੇਰੇ ਨਾਲ ਜਾਓਗੇ ਜੀ ਭਾਜੀ ਹੁਣੀ, ਆ ਵੀ ਨਾਲ ਜਾਊਗਾ ਸਵੇਰੇ, ਤੇ ਸਾਰੇ ਨਾਲ ਜਾਊਗੇ ਜਿਹੜੇ ਹੁਣ ਇੱਥੇ ਆ। ਭਾਈ ਦੇ ਭਾਈ ਕਈ ਯਾਰ ਭਰਾ ਕਈ ਯਾਰ ਕਹਿੰਦੇ ਲੱਗਦਾ ਜੀ ਇਹ ਟਰੈਕਟਰ ਤੇ ਝੂਟੇ ਲੈ ਕੇ ਆ ਜਾਂਦੇ ਆ। ਹਾਂ, ਦੇਖੋ ਇਹ ਪੱਠੇ ਵੱਢ ਕੇ ਸਾਰੇ ਭਰਾ ਹੁਣ ਕੁਛ ਆਏ ਖਾਣ ਪੀਣ। ਦੇਖੋ ਜੀ, ਬਹਿ ਗਏ ਜੀ।
ਪੀਲਾ ਪੀਲਾ ਮੰਮੀ
ਆ ਪੱਠੇ ਵੱਢ ਕੇ ਤੇ ਬਾਕੀ ਖਾ ਪੀ ਕੇ ਤੇ ਆਪਾਂ ਨਿਕਲ ਗਏ ਪਿੰਡ ਵੱਲ ਨੂੰ। ਤੇ ਆਪਾਂ ਸਵੇਰੇ ਜਾਣਾ ਜੀ ਗੁਰਦਾਸਪੁਰ ਵਾਲੀ ਸਾਈਡ, ਤੇ ਮੈਂ ਤੁਹਾਨੂੰ ਮਿਲਦਾ ਸਵੇਰੇ ਜੀ। ਤੇ ਠੀਕ ਹੈ ਜੀ, ਸਾਰੇ ਮੇਰੇ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਮੈਂ ਤੁਹਾਨੂੰ ਮਿਲਦਾ ਸਵੇਰੇ। ਹਾਂਜੀ, ਗੁੱਡ ਮਾਰਨਿੰਗ ਸਾਰੇ ਭਰਾਵਾਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਆ, ਆਪਾਂ ਕੱਲ ਟਰਾਲੀਆਂ ਫੁੱਲ ਕਰ ਲਈਆਂ ਸੀ ਦੋ ਜੀ, ਤੇ ਲਿਆ ਕੇ ਇੱਥੇ ਖੜੀਆਂ ਕਰ ਦਿੱਤੀਆਂ ਸੀਗੀਆਂ। ਇਹ ਹੈਗੀ ਆ ਚਾਰ ਦੀ, ਇਹ ਖਾਲੀ ਖੜੀ ਹੈ ਵੀ ਭਰਨੀ ਆਪਾਂ ਥੋੜੇ ਦਿਨਾਂ ਤੱਕ। ਤੇ ਹੁਣ ਜੀ ਆ ਆਪਾਂ ਛੱਡ ਕੇ ਆ ਰਹੇ ਆ, ਠੀਕ ਹੈ ਜੀ। ਬੰਦੇ ਉਹੀ ਆ ਜਿਹੜੇ ਕੱਲ ਸੀਗੇ। ਹਾਂਜੀ, ਆ ਇੱਕ ਟਰਾਲੀ ਮਿਲ ਗਈ ਹੈ ਸਾਨੂੰ ਜੀ, ਤੇ ਮੇਨ ਰੋਡ ਤੇ ਇੱਕ ਆਹ ਟਰਾਲੀ ਨਾਲ ਜਾਊਗੀ ਤੇ ਇੱਕ ਨਾਲ ਸਾਡੇ ਆਇਆ ਜੀ, ਠੀਕ ਹੈ ਜੀ।
ਹਾਂਜੀ, ਲੋ ਜੀ, ਗੁਰਦਾਸਪੁਰ ਚੌਵੀ ਕਿਲੋਮੀਟਰ, ਆਪਾਂ ਜਾਣਾ ਜੀ ਗੁਰਦਾਸਪੁਰ ਵਾਲੀ ਸਾਈਡ।
ਦੇਖੋ
ਲੋ ਜੀ, ਮੁੰਡੇ ਠੰਡਾ ਪੀਣ ਰੁਕੇ ਆ ਜੀ ਹੁਣ।
ਪਾਣੀ।
ਤੇ ਨਹੀਂ, ਠੰਡਾ ਠੰਡਾ ਕਿ ਪਾਣੀ?
ਠੰਡਾ ਪਾਣੀ।
ਅੱਛਾ, ਠੰਡਾ, ਠੰਡਾ ਪਾਣੀ ਪੀਣ ਰੁਕੇ ਆ ਜੀ ਮੁੰਡੇ। ਤੇ ਗੁਰਦਾਸਪੁਰ ਵਾਲੀ ਸਾਈਡ ਜਾ ਰਹੇ ਆ ਜੀ ਆਪਾਂ। ਇਹ ਰੋਡ ਹੈਗਾ ਜੀ ਗੁਰਦਾਸਪੁਰ ਨੂੰ ਜਾਂਦਾ ਜੀ, ਮੁਕੇਰੀਆਂ ਤੋਂ ਗੁਰਦਾਸਪੁਰ ਇਹ ਵਾਲਾ ਰੋਡ ਆ ਜੀ। ਤੇ ਉੱਤੇ ਮੌਸਮ ਚੈੱਕ ਕਰੋ ਜੀ। ਤੇ ਦੇਖੋ ਜੀ, ਨਾਲ ਆ ਆਇਆ ਜੀ ਤੇ ਇੱਕ ਟਰਾਲੀ ਪਿੱਛੇ ਆ ਜੀ।
ਉਹ ਦੇਖ ਟਾਵਰ ਜਿਹਾ।
ਠੰਡਾ ਪਾਣੀ ਵੀ ਹੋ। ਦੇਖੋ ਜੀ ਬਿਆਸ ਦਰਿਆ। ਹਾਂਜੀ, ਪਾਣੀ ਚੈੱਕ ਕਰੋ ਦੋਏ ਕਿੱਦਾਂ ਜਾ ਰਿਹਾ, ਚੂਕ ਦਾ ਹੀ ਪਾਣੀ ਜਾ ਰਿਹਾ। ਆਹ ਦੇ ਲਹਿਰਾਂ ਚੈੱਕ ਕਰੋ ਜੀ ਪਾਣੀ ਦੀਆਂ। ਦੇਖੋ ਜੀ ਕਿੱਦਾਂ ਆ ਰਿਹਾ ਉਧਰੋਂ ਪਾਣੀ। ਆਹ ਦੇ। ਹਾਂਜੀ, ਲੋ ਜੀ, ਗੁਰਦਾਸਪੁਰ ਪਹੁੰਚ ਗਏ ਆ ਜੀ ਗੁਰਦਾਸਪੁਰ। ਆ ਜੀ ਵਧੀਆ ਹੁੰਦਾ ਨਾ, ਨਾ ਮੀਂਹ ਨਾ ਕੁਛ। ਹਾਂਜੀ ਜੀ, ਗੁਰਦਾਸਪੁਰ ਪੁੱਜ ਗਏ ਆ ਜੀ। ਹੁਣ ਮੁੰਡੇ ਕਹਿੰਦੇ ਆਈਸਕ੍ਰੀਮ ਖਾਣੀ ਹੈ ਜੀ, ਤੇ ਮੁੰਡੇ ਆਈਸਕ੍ਰੀਮ ਖਾਣ ਨੂੰ ਰੁਕੇ ਆ ਜੀ। ਤੇ ਇਹਨਾਂ ਨੇ ਖਿਲਾਈ ਆਈਸਕ੍ਰੀਮ। ਤੇ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ। ਫੁੱਲ ਹਜੇ ਬਹੁਤ ਵੀਡੀਓ ਆਉਣੀਆਂ ਆਪਣੀਆਂ, ਪੈਂਡਿੰਗ ਬਹੁਤ ਪਈਆਂ ਆ। ਤੇ ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਅੱਜ ਤਰੀਕ ਆ ਗਈ ਪੰਜ ਸਤੰਬਰ। ਇਹ ਹੁਣ ਬਲੌਗ ਪਤਾ ਨਹੀਂ ਕਦੋਂ ਆਉਣਾ, ਠੀਕ ਹੈ ਜੀ। ਰੋਕ ਕੇ ਹੀ ਆਊਗਾ ਪੰਦਰਾਂ ਕੁ ਦਿਨ, ਤੇ ਬਾਕੀ ਦੇਖ ਲਿਓ ਆਪੇ ਕਦੋਂ ਆਉਣਾ। ਪੰਜ ਸਤੰਬਰ ਅੱਜ ਜੀ, ਠੀਕ ਹੈ ਜੀ। ਓਕੇ ਖਾਓ ਆਈਸਕ੍ਰੀਮਾਂ।
ਓਕੇ ਓਕੇ।
ਲਓ ਜੀ, ਬਦਾਮ ਸ਼ੇਕ ਪੀਓ ਜੀ। ਲਓ ਜੀ, ਇੱਕ ਪੀ ਲਿਆ, ਹੁਣ ਦੂਆ ਇੱਕ ਹੋਰ ਪੀਨੇ ਆ। ਪੀ ਲਾ ਪੀ ਲਾ।
ਜਦੋਂ ਆਉਣਾ ਨਾ ਪਹਿਲਾਂ ਇਹਨਾਂ ਦੀ ਰੁਮਾਲੀ ਦੀ ਬੇਇੱਜ਼ਤੀ ਕਰਾਉਣੀ ਆ ਕੇ, ਫੇਰ ਕੰਮ ਕਰਨਾ ਬਸ।
ਆਓ ਲਓ ਜੀ। ਹਾਂਜੀ ਜੀ, ਬਦਾਮ ਸ਼ੇਕ ਆਪਾਂ ਪੀ ਲਿਆ ਜੀ। ਹੁਣ ਆਪਾਂ ਨਿਕਲਣ ਲੱਗੇ ਆ ਜੀ। ਕਿਹੜਾ ਪਿੰਡ ਸੀਗਾ ਜਿਹੜਾ ਆਪਾਂ ਜਾਣਾ ਸੀਗਾ? ਕਿਹੜੇ ਪਿੰਡ ਜਾਣਾ ਸੀ ਆਪਾਂ?
ਕਲਾਨੌਰ।
ਹੈਂ?
ਕਲਾਨੌਰ।
ਲਓ ਜੀ, ਦੱਸਤਾ ਮੁੰਡੇ ਨੇ। ਤੇ ਬਾਕੀ ਜਾ ਰਹੇ ਆ ਆਪਾਂ, ਸ਼ੇਕ ਪੀ ਲਿਆ ਜੀ। ਪੀ ਲਿਆ ਸ਼ੇਕ ਰਾਜੇ ਰਾਜ।
ਜੀ ਆਪਾਂ ਰਾਹ ਵਿੱਚ ਰੁਕੇ ਸੀਗੇ ਜੀ, ਚਾਹ ਦਾ ਲੰਗਰ ਲੱਗਾ ਜੀ, ਹੁਣ ਚਾਹ ਪੀਣ ਲੱਗੇ ਆਪਾਂ ਜੀ। ਆਪਾਂ ਜੀ ਪਾਣੀ ਫੜ ਯਾਰ। ਲੋ ਜੀ, ਇੱਕ ਟਰਾਲੀ ਪਿੱਛੇ ਆ ਰਹੀ ਆ, ਉਹ ਦੇਖੋ ਜੀ, ਦੇਖੋ ਜੀ। ਲੋ ਜੀ, ਰਸ ਤੇ ਨਾਲ ਚਾਹ ਜੀ, ਚਾਹ ਦਾ ਲੰਗਰ ਲੱਗਾ ਜੀਗਾ, ਚਾਹ ਪੀਣ ਰੁਕੇ ਆ ਜੀ ਆਪਾਂ। ਹਾਂਜੀ ਜੀ, ਆਪਾਂ ਆ ਗਏ ਇਸ ਟਾਈਮ ਵੀ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਪੁੱਜ ਚੁੱਕੇ ਆ ਜੀ। ਦੇਖੋ ਜੀ ਡੇਰਾ ਬਾਬਾ ਨਾਨਕ। ਲਓ ਜੀ, ਇਹ ਹੈਗਾ ਡੇਰਾ ਬਾਬਾ ਨਾਨਕ ਜੀ, ਅੱਗੇ ਹੈਗਾ ਬਾਰਡਰ, ਇਹ ਆ ਇੰਡੀਆ ਦਾ ਬਾਰਡਰ ਆ ਜੀ, ਅੱਗੇ ਪਾਕਿਸਤਾਨ ਦਾ ਝੰਡਾ ਹੈ ਜੀ, ਤੁਹਾਨੂੰ ਦਿਖਾਉਨੇ ਆ। ਤੇ ਆ ਦੇਖੋ ਜੀ, ਕਿਸੇ ਟਾਈਮ ਆਪਾਂ ਇੱਥੇ ਤੁਰ ਕੇ ਆਈਦਾ ਸੀ, ਅੱਜ ਟਰੈਕਟਰ ਤੇ ਆਏ ਆ ਜੀ ਇੱਧਰ ਨੂੰ। ਪਾਣੀ ਪਾਣੀ ਹੈ ਜੀ, ਤੁਹਾਨੂੰ ਦਿਖਾਉਨੇ ਆ ਗਾਹਾਂ ਜਾ ਕੇ। ਲੋ ਜੀ, ਆਪਾਂ ਯੂ ਟਰਨ ਲੈ ਲਿਆ ਜੀ, ਐ ਨੂੰ ਹੁਣ ਗਾਹਾਂ ਜਾਣ ਨਹੀਂ ਦਿੰਦੇ ਪਏ। ਉਹ ਹੈਗਾ ਜੀ ਬਾਰਡਰ ਅੱਗੇ। ਤੇ ਜੀ ਜੀ ਤੁਸੀਂ ਦੇਖ ਸਕਦੇ ਹੋ ਜੀ, ਇਸ ਵੇਲੇ ਆਪਾਂ ਖੜੇ ਆ ਡੇਰਾ ਬਾਬਾ ਨਾਨਕ ਤੇ ਗਾਹਾਂ ਹੈਗਾ ਜੀ ਬਾਰਡਰ ਜੀ, ਆਰਮੀ ਵਾਲੇ ਜਾਣ ਨਹੀਂ ਦਿੰਦੇ ਸੀਗੇ। ਉਦੋਂ ਯੂ ਟਰਨ ਲਿਆ ਆਪਾਂ, ਫਿਰ ਫਿਰ ਵਾਪਸ ਆਏ ਇੱਧਰ ਨੂੰ। ਉਹ ਟਰਾਲੀਆਂ ਸਾਡੀਆਂ ਦੋ ਖੜੀਆਂ ਉੱਧਰ, ਤੇ ਹੁਣ ਦੇਖਦੇ ਕਿੱਥੇ ਲਾਉਂਦੇ ਆ ਜੀ ਪੱਠੇ। ਤੇ ਆਹ ਦੇਖੋ ਜੀ, ਸ਼੍ਰੀ ਕਰਤਾਰਪੁਰ ਸਾਹਿਬ ਛੇ ਕਿਲੋਮੀਟਰ ਇੱਥੋਂ ਹੈਗਾ, ਛੇ ਕਿਲੋਮੀਟਰ। ਤੇ ਕਰਤਾਰਪੁਰ ਸਾਹਿਬ ਹੈਗਾ ਜੀ ਪਾਕਿਸਤਾਨ ਵਿੱਚ, ਤੇ ਇੱਥੋਂ ਹੈਗਾ ਛੇ ਕਿਲੋਮੀਟਰ। ਠੀਕ ਹੈ ਜੀ, ਦੇਖੋ ਜੀ, ਦੇਖੋ ਜੀ ਕਿੱਦਾਂ ਝੋਨੇ ਖਰਾਬ ਹੋਏ ਪਏ ਆ ਇੱਧਰ ਦੇਖੋ, ਸਾਰੇ ਲਗਭਗ ਝੋਨੇ ਖਰਾਬ ਹੋਏ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਪਾਣੀ ਆ। ਆਹ ਵੇਖੋ ਜੀ ਕਿੱਦਾਂ ਸਾਰੀਆਂ ਫਸਲਾਂ ਖਰਾਬ ਹੋਈਆਂ ਪਈਆਂ ਆ। ਤੇ ਆ ਮਗਰ ਦੇਖੋ ਜੀ, ਹੁਣ ਚਲੋ ਪਹਿਲਾਂ ਨਾਲੋਂ ਘਟ ਗਿਆ ਕਾਫੀ, ਘਟੇ ਤਾਂ ਵਧੀਆ, ਤੇ ਨਹੀਂ ਤਾਂ ਦੇਖ ਲਓ ਕਿੰਨਾ ਕਿੰਨਾ ਪਾਣੀ ਚੜਿਆ ਸੀ ਪਹਿਲਾਂ, ਹੁਣ ਤਾਂ ਚਲੋ ਕਾਫੀ ਘਟ ਗਿਆ। ਦੇਖੋ ਜੀ, ਬਾਕੀ ਸਾਡੇ ਨਾਲ ਬੰਦੇ ਆਏ ਆ ਜੀ, ਆ ਭਾਜੀ ਆ ਚੱਲ। ਦੇਖੋ ਜੀ ਕਿਵੇਂ ਜਾ ਰਹੇ ਆ ਸੰਗਤਾਂ ਸੇਵਾ ਲੈ ਕੇ। ਦੇਖੋ ਜੀ ਪਾਣੀ, ਚਲੋ ਪਹਿਲਾਂ ਨਾਲੋਂ ਹੁਣ ਤਾਂ ਕਾਫੀ ਘਟ ਗਿਆ ਪਾਣੀ। ਪਹਿਲਾਂ ਤਾਂ ਬਹੁਤ, ਤੁਸੀਂ ਪਿਛਲੇ ਬਲੌਗ ਦੇਖੇ ਹੀ ਹੋਣੇ ਆ ਕਿੰਨਾ ਕਿੰਨਾ ਪਾਣੀ ਚੜਿਆ ਆ। ਤਾਂ ਇਹ ਤਾਂ ਚਲੋ ਲੇਟ ਹੋਣਾ ਬਲੌਗ, ਅੱਜ ਪੰਜ ਸਤੰਬਰ ਆ, ਇਹ ਨਹੀਂ ਹੁਣ ਪਤਾ ਕਦੋਂ ਆਉਣਾ ਇਹ ਬਲੌਗ ਮੇਰਾ, ਤੇ ਬਾਕੀ ਪੰਦਰਾਂ ਵੀਹ ਦਿਨ ਬਾਅਦ ਹੀ ਆਊਗਾ।
ਇਹ ਹੋਣਾ ਵੀਹ ਸੌ ਤੇਈ ਚ, ਤੇਈ ਨਹੀਂ ਸੌਰੀ ਤੇਤੀ ਚ, ਵੀਹ ਸੌ ਤੇਤੀ ਚ।
ਤੇ ਕਿੱਥੇ?
ਲੋ ਜੀ, ਹੁਣ ਲੰਗਰ ਛਕਾ ਰੁਕੇ ਆ ਜੀ ਰਾਹ ਵਿੱਚ, ਫਿਰ ਆਪਾਂ ਅੱਗੇ ਚਾਲੇ ਪਾਉਂਦੇ ਆ ਜੀ। ਲੋ ਜੀ, ਦੋ ਟਰਾਲੀਆਂ ਸਾਡੀ ਇੱਥੇ ਲੱਥੂਗੀ ਹੈ ਜੀ, ਤੇ ਬਾਕੀ ਤੁਹਾਨੂੰ ਭਾਜੀ ਦੱਸੂਗੇ।
ਅੱਜ ਆਪਾਂ ਬਾਰ੍ਹਵੀਂ ਤੇਰ੍ਹਵੀਂ ਜਿਹੜੀ ਟਰਾਲੀ ਆ ਉਹ ਕੋਰੀਡੋਰ ਆਪਣੇ ਸਿੱਟ ਕੇ ਆਏ ਆ ਜੀ। ਤੇ ਕਰਤਾਰਪੁਰ ਜਿਹੜਾ ਹੈਗਾ ਏਰੀਆ ਪਾਣੀ ਨਾਲ ਡੁੱਬਿਆ ਹੈਗਾ। ਸਾਨੂੰ ਉੱਥੋਂ ਮੈਸੇਜ ਆਇਆ ਸੀ ਵੀ ਪਿੰਡ ਪੱਖੋਂ ਜਿਹੜਾ ਪਿੰਡ ਪੱਖੋਕੇ ਹੈਗਾ ਬਹੁਤ ਬੁਰੀ ਤਰ੍ਹਾਂ ਗ੍ਰਸਤ ਹੋਇਆ ਪਾਣੀ ਦੀ ਮਾਰ ਦੇ ਨਾਲ। ਤੇ ਆਪਾਂ ਉੱਥੇ ਪੱਠੇ ਦੇਣ ਗਏ, ਪਰ ਅੱਜ ਇੱਕ ਚੀਜ਼ ਦੇਖੀ ਕਿ ਉੱਥੇ ਜਿਹੜੀ ਰਾਸ਼ਨ ਦੀ ਆ ਜਾਂ ਪੱਠਿਆਂ ਦੀ ਜਾਂ ਹਰੇ ਚਾਰੇ ਦੀ ਆ, ਇੱਕ ਇੱਕ ਹਫ਼ਤੇ ਜਾਂ ਦਸ ਦਸ ਦਿਨ ਦੇ ਪੱਠੇ ਜਿਹੜੇ ਆ ਉੱਥੇ ਸਟਾਕ ਹੈਗਾ ਆ। ਤਾਂ ਉੱਥੇ ਆਪਾਂ ਨਾ ਸੁੱਟਦੇ ਹੋਏ ਮੁੜ ਕੇ ਆ ਕੇ ਆਪਾਂ ਸਾਨੂੰ ਮੰਝਪੁਰ ਜਿਹੜਾ ਗੁਰਦੁਆਰਾ ਹੈ ਉੱਥੋਂ ਵੀ ਡਿਮਾਂਡ ਆਈ ਸੀਗੀ ਵੀ ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਬਹੁਤ ਸ਼ਾਰਟੇਜ ਚੱਲ ਰਹੀ ਆ। ਤਾਂ ਆਪਾਂ ਉੱਥੋਂ ਛੱਡ ਕੇ ਫਿਰ ਮੰਝਪੁਰ ਆ ਕੇ ਜਿਹੜੇ ਆ ਉਹ ਪੱਠੇ ਜਿਹੜੇ ਆ ਉੱਥੇ ਦੇ ਕੇ ਆਏ। ਤਾਂ ਉਹ ਲੋਕ ਜਿਹੜੇ ਆ ਬਹੁਤ ਖੁਸ਼ ਹੋਏ ਕਿ ਸਾਡੇ ਤੱਕ ਜਿਹੜੇ ਆ ਪੱਠੇ ਪਹੁੰਚਦੇ ਨਹੀਂ ਹੈਗੇ, ਵੀ ਜਿਹੜੇ ਸਾਰੀ ਦੁਨੀਆ ਆ ਜਾਂ ਤਾਂ ਅਜਨਾਲਾ ਸਾਈਡ ਜਾ ਰਹੀ ਆ ਜਾਂ ਕੋਰੀਡੋਰ ਸਾਈਡ ਜਾ ਰਹੀ ਆ, ਇੱਥੋਂ ਐਵੇਂ ਲੰਘ ਜਾਂਦੇ ਆ ਵੀ ਇੱਥੇ ਸ਼ਾਇਦ ਇਹਨਾਂ ਤੱਕ ਪਹੁੰਚ ਗਏ ਹੋਵੇ, ਤੇ ਇਹਨਾਂ ਤੱਕ ਜਿਹੜੀ ਆ ਕਿਸੇ ਵੀ ਤਰ੍ਹਾਂ ਦੀ ਰਸਦ ਜਿਹੜੀ ਆ ਪ੍ਰੋਪਰ ਨਹੀਂ ਪਹੁੰਚਦੀ ਪਈ। ਤੇ ਜਿਹੜੇ ਗੁਰਦੁਆਰੇ ਦੇ ਵਿੱਚ ਉੱਥੇ ਕਮੇਟੀ ਹੈਗੀ ਆ, ਉਹ ਨੇੜੇ ਤੇੜੇ ਦੇ ਪਿੰਡ ਜਿਹੜੇ ਉੱਥੇ ਆ ਕੇ ਸੇਵਾ ਕਰਦੇ ਆ, ਮੁੰਡੇ ਸੇਵਾ ਕਰਦੇ ਆ, ਉਹਨਾਂ ਨੇ ਮੁੰਡਿਆਂ ਨੇ ਉੱਥੋਂ ਸਟਾਕ ਜਿਹੜਾ ਆ ਉਹ ਫਿਰ ਨੇੜੇ ਤੇੜੇ ਦੇ ਜਿਹੜੇ ਪਿੰਡਾਂ ਦੇ ਵਿੱਚ ਆ, ਹੜ੍ਹ ਪੀੜਤ ਜਿਹੜੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚੋਂ ਸਪਲਾਈ ਕਰਦੇ ਆ। ਇੱਕ ਬੇਨਤੀ ਆ ਕਿ ਹੁਣ ਪੰਜ ਸੱਤ ਦਸ ਦਿਨ ਜਿਹੜਾ ਆ ਨਾ ਉਹ ਨਾ ਜਾਇਆ ਜਾਵੇ ਤਾਂ ਚੰਗੀ ਗੱਲ ਆ। ਹਰ ਤਰ੍ਹਾਂ ਦਾ ਸਟਾਕ ਜਿਹੜਾ ਉੱਥੇ ਵਾਧੂ ਮਾਤਰਾ ਦੇ ਵਿੱਚ ਹੈਗਾ। ਲੰਮਾ ਟਾਈਮ ਇਹ ਚੱਲਣਾ ਆ ਕੰਮ, ਇਹ ਨਹੀਂ ਹੈਗਾ ਵੀ ਇਹ ਤੁਹਾਡਾ ਦਸ ਦਿਨ ਜਾਂ ਪੰਦਰਾਂ ਦਿਨ ਦਾ ਘੋਲ ਹੈਗਾ, ਇਹ ਦੋ ਦੋ ਤਿੰਨ ਤਿੰਨ ਮਹੀਨੇ ਲੱਗ ਜਾਣੇ ਆ। ਇੱਕ ਡੇਢ ਮਹੀਨਾ ਤਾਂ ਪਾਣੀ ਸੁੱਕਣ ਨੂੰ ਲੱਗ ਜਾਣਾ, ਫਿਰ ਜ਼ਮੀਨਾਂ ਸਹੀ ਕਰਨ ਨੂੰ ਲੱਗ ਜਾਣਾ, ਫਿਰ ਜਾ ਕੇ ਕਿਤੇ ਪੱਠਾ ਦਿੱਤਾ ਹੋਣਾ ਤਾਂ ਉਹਨਾਂ ਦੀ ਜਿਹੜੀ ਜ਼ਿੰਦਗੀ ਆਮ ਵਾਂਗੂ ਸੁਚਾਰੂ ਢੰਗ ਨਾਲ ਚੱਲਣੀ ਆ। ਇਸ ਕਰਕੇ ਅਜੇ ਪੰਜ ਸੱਤ ਦਸ ਦਿਨ ਰੋਕ ਕੇ ਐਵੇਂ ਤਲੀ ਤੇ ਮਲੀ ਨਾ ਪਾਓ ਕਿ ਆਪਾਂ ਸੇਵਾ ਦੇ ਨਾਂ ਦੇ ਉੱਤੇ ਉਹ ਜਿਹੜੀ ਸਮਾਨ ਦੀ ਹੈ ਬੇਕਦਰੀ ਕਰੀਏ, ਵੀ ਉੱਥੇ ਜਾ ਕੇ ਐਵੇਂ ਢੇਰੀ ਕਰੀਏ, ਸੁੱਟ ਕੇ ਆਈਏ। ਸੁੱਟ ਕੇ ਨਹੀਂ ਆਉਣਾ, ਲੋੜਵੰਦਾਂ ਦੀ ਲੋੜ ਪੂਰੀ ਕਰਕੇ ਆਉਣਾ ਆ। ਸੋ ਆਪਾਂ ਹੁਣ ਕੱਲ੍ਹ ਤੱਕ ਦਾ ਆਪਾਂ ਜਿਹੜਾ ਸਟਾਕ ਆ ਵੱਢਿਆ ਪਿਆ ਸੀ ਸਾਡੇ ਤੋਂ, ਉਹ ਆਪਾਂ ਸੁੱਟ ਕੇ ਆਵਾਂਗੇ। ਉਤੋਂ ਇੱਕ ਹਫ਼ਤਾ ਬਾਅਦ ਫਿਰ ਵੈਰੀਫਾਈ ਕਰਕੇ ਵੀ ਜਿੱਥੇ ਜਿਹੜੇ ਸਮਾਨ ਦੀ ਲੋੜ ਹੋਊ, ਚਾਹੇ ਉਹ ਮੈਡੀਕਲ ਲਾਈਨ 'ਤੇ ਸੰਬੰਧ, ਮੈਡੀਸਨ ਨਾਲ ਸੰਬੰਧ ਹੋਵੇ, ਚਾਹੇ ਉਹ ਰਾਸ਼ਨ ਨਾਲ ਸੰਬੰਧ ਰੱਖਦੀ ਹੋਵੇ ਤੇ ਚਾਹੇ ਚਾਰੇ ਨਾਲ, ਆਪਾਂ ਉਹ ਪੂਰਿਆ ਕਰਨ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
Good, very good.
ਠੀਕ ਹੈ।